ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੇੜੇ ਪਿੰਡ ਬਾਈ ਨਿਹਾਲ ਸਿੰਘ ਵਾਲਾ ਤੇ ਭਦੌੜ ਪਿੰਡ ਨੇੜੇ ਰਹਿ ਜਾਂਦੇ ਆ। ਆਓ ਪੁੱਛ ਲੈਣੇ ਬਾਈ ਦੀ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਾਈ।
ਵਧੀਆ ਚੱਲਦਾ ਕੰਮ ਕਾਰ?
ਕੰਮ ਕਾਰ ਕਿਰਪਾ ਬਾਈ ਦਾਤੇ ਦੀ।
ਚਲੋ ਵਧੀਆ। ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ ਚ ਬਾਈ ਦੀਪਾ ਬਣ ਗਿਆ। ਪਿੰਡ ਵੀਰੇ ਸੈਦੋਕੇ ਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਠੀਕ ਆ, ਮੋਬਾਈਲ ਨੰਬਰ ਬੋਲ।
88476 17674।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਨੇ, ਕਿਹੜਾ ਸੂਆ ਸੂੰਦੀ ਹੈ?
ਡਾਕਟਰ ਵੀਰੇ, ਇਹ ਦੂਜੇ ਸੂਏ ਸੂੰਦੀ ਆ। ਆਪਣੇ ਕੋਲ ਆਈ ਨੂੰ ਇਹਨੂੰ ਹੋ ਗਏ 10-12 ਦਿਨ।
ਠੀਕ ਆ ਬਾਈ।
17 ਤਰੀਕ ਕੱਲ ਸੀ ਵੀਰੇ, ਕੱਲ ਇਹਦੇ ਦਿਨ ਪੂਰੇ ਹੋ ਗਏ।
ਠੀਕ ਆ।
ਠੀਕ ਆ, ਅਸੀਂ ਤਾਂ ਵਹਿੜਾਂ ਇੱਕ ਦੋ ਸਵਾਉਣ ਦੇ ਚੱਕਰ 'ਚ ਸੀਗੇ ਵੀ ਸੂ ਪੈਣਗੀਆਂ, ਬਾਕੀ ਆਪਾਂ ਕੋਈ ਕਹਿ ਨਹੀਂ ਸਕਦੇ, ਪਸ਼ੂ ਇੱਕ ਦੋ ਦਿਨ ਬਾਈ ਜੀ ਲਾ ਕੇ ਵੱਧ ਵੀ ਲੈ ਜਾਂਦਾ ਤੇ ਘੱਟ ਵੀ ਲੈ ਜਾਂਦਾ।
ਸਹੀ ਗੱਲ ਆ।
ਪਲੂਣ ਦਾ ਵੀਰੇ 19 ਕਿਲੋ ਦੁੱਧ ਦਾ ਰਿਕਾਰਡ ਆਪਣੇ ਕੋਲੇ।
ਠੀਕ ਆ।
ਗੱਲ ਕਵਾਂਗੇ ਨਿਕਲਣੀ ਉਨੀ।
ਠੀਕ ਆ।
ਠੀਕ ਹੈ ਨਾ ਗੱਲ? ਚੋਣ ਚਵਾ ਇੱਕ ਨੰਬਰ ਹੋਊਗਾ। ਸਾਰੀਆਂ ਵਹਿੜਾਂ ਬੰਦਾ ਮੇਰੀ ਗੱਲ ਨੋਟ ਕਰ ਲੇ। ਕੱਦਵਾਰ ਹੋਣਗੀਆਂ, ਕੋਈ ਛੋਟੀ ਨਹੀਂ ਹੋਊਗੀ। ਸਾਰੀਆਂ ਬਾਈ ਪੂਰੀਆਂ ਵਧੀਆ ਹੁੰਦੜੇਲ ਹੋਣਗੀਆਂ, ਕੋਈ ਲਿੱਸੀ ਨਹੀਂ ਹੋਊਗੀ।
ਠੀਕ ਹੈ ਬਾਈ।
ਕਿਉਂਕਿ ਬਾਈ ਇਹ ਤਾਂ ਗੱਲ ਕੀ ਹੁੰਦੀ ਹੈ ਕਿ ਵੀਡੀਓ ਦੇ ਅਗਲਾ ਸੌਦਾ ਕਰਕੇ ਇੱਥੇ ਆ ਕੇ ਛੋਟੀ ਵੱਡੀ ਉਹਦਾ ਅੰਦਾਜ਼ਾ ਅਗਲਾ ਆਪ ਲਾਵੇ। ਇੱਥੇ ਅਸੀਂ ਇਕੱਲੇ ਬਾਈ ਥਣਾਂ ਦੀ ਗਾਰੰਟੀ ਲਈ ਹੁੰਦੀ ਆ, ਥਣ ਚੋਂ।
ਠੀਕ ਆ।
ਇੱਥੇ ਆ ਕੇ ਅਗਲਾ ਬਾਈ ਸਰ ਨਾ ਸਾਨੂੰ ਵੇਚਣ ਦਾ ਸਵਾਦ ਆਉਂਦਾ, ਨਾ ਲੈਣ ਦਾ ਸਵਾਦ ਆਉਂਦਾ। ਜਿਹੜੀ ਗੱਲ ਅਸੀਂ ਪਹਿਲਾਂ ਕਹਾਂਗੇ, ਬੰਦਾ ਟਿਕਾ ਕੇ ਵੀਡੀਓ ਦੇਖ ਕੇ ਮੇਰੇ ਨਾਲ ਗੱਲ ਕਰੇ।
ਠੀਕ ਹੈ ਬਾਈ। ਕਿੰਨੇ ਦਿਨ ਲੈਂਦੀ ਆ ਹੁਣ? ਮੰਨ ਕੇ ਚੱਲ ਇੱਕ ਅੱਧਾ ਦਿਨ ਹੀ ਲਊ ਹਨਾ ਬਸ।
ਦਿਨ ਕੱਲ ਪੂਰੇ ਹੋ ਗਏ ਇਹਦੇ, 17 ਤਰੀਕ ਦੀਆਂ ਫਿਕਸ ਡੇਟਾਂ ਬਾਈ। ਲਾਗੇ ਪਿੰਡੋਂ ਵੱਛੀ ਲਈ ਵੀ ਆ, ਠੀਕ ਹੈ ਨਾ? ਫੇਸ ਕੁਆਲਿਟੀ ਇੱਕ ਆ, ਚੋਣ ਚਵਾ ਇੱਕ ਨੰਬਰ ਆ।
ਠੀਕ ਆ।
20 ਪਲੱਸ ਚੱਲ ਕੇ ਐਤਕੀ ਦੁੱਧ ਤੇ ਆਉਣਾ ਵਹਿੜ ਨੇ ਵੀਰੇ। ਖਾਣ ਪੀਣ ਦੇ ਦੁੱਖ ਮੁੱਕੇ ਪਏ ਆ।
ਠੀਕ ਆ।
ਠੀਕ ਹੈ ਨਾ?
ਫੇਸ ਬੜਾ ਪਿਆਰਾ ਬਾਈ।
ਬੰਨ੍ਹਣ ਬੁੰਨ੍ਹਣ ਵਾਲੇ ਤਾਂ ਬਾਈ ਵਾਰ ਚੱਠੇ ਤਾਰਤੇ ਵੱਛੀ ਨੇ।
ਸਹੀ ਗੱਲ ਆ ਬਾਈ। ਬਣੀ ਬੁਣੀ ਬਹੁਤ ਆ ਬਾਈ। ਹਜੇ ਦਿਨ ਇੱਕ ਅੱਧਾ ਹੋਰ ਲੈ ਜਾਊਗੀ, ਉਦੋਂ ਨੂੰ ਅਡਰ ਹੋਰ ਸੋਹਣਾ ਤਿਆਰ ਕਰ ਲੂ।
ਥੋੜਾ ਜਿਹਾ ਕੈਮਰੇ ਕੂਮਰੇ ਤੋਂ ਜਗਦੀ ਹੈਗੀ।
ਹਾਂ, ਫੇਸ ਬੜਾ ਪਿਆਰਾ, ਅਡਰ ਬੜਾ ਕਮਾਲ ਦਾ, ਨਾੜਾਂ ਨੂੜਾਂ ਕਰਮਾਂ
ਮੈਂ ਕਹਣਾ ਬਾਈ ਇੱਕ ਨੰਬਰ ਹੋਊਗੀ, ਜਿੰਨੀ ਕਵਾਂਗੇ ਨਿਕਲਣੀ ਓਨੀ ਹੀ ਆ।
ਠੀਕ ਆ।
ਚੋਣ ਚਵਾ ਤਾਂ ਮੈਂ ਕਹਣਾ ਯਾਰ ਪੈਟਰੋਲ ਪੰਪ ਵਰਗਾ ਲੱਗਾ ਵਾ ਤੁਹਾਨੂੰ।
ਠੀਕ, ਠੀਕ, ਠੀਕ।
ਕਿਆ ਬਾਤ ਹੋਊਗੀ। ਠੀਕ ਆ ਨਾ ਗੱਲ, ਜਾਨ ਪ੍ਰਾਣ ਵਾਲੀ ਆ, ਮੂੰਹ ਮੱਥੇ ਵਾਲੀ ਆ, ਤੋਰਾ ਤਾਰਾ ਪੈਰਾਂ ਪੂਰਾਂ ਦੀ ਬਹੁਤ ਸ਼ੁੱਧ ਆ ਵੱਛੀ।
ਠੀਕ ਆ।
ਹਾਂ।
ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਮੁੱਲ ਡਾਕਟਰ ਹੁਣ ਜੇ ਅਡਰ ਦੇ ਹਿਸਾਬ ਨਾਲ ਤਾਂ ਹੁਣ ਦੁੱਧ ਕਹਿਣ ਨੂੰ 25 ਕਿਲੋ ਕਹਦੇ, ਆਪਾਂ 20 ਕਿਲੋ ਕਹਿ ਕੇ ਦੇਣਾਗਾ। ਮੁੱਲ ਕਰਾਉਣ ਨੂੰ ਤਾਂ ਬਾਈ ਯਾਰ ਜਿੰਨਾ ਮਰਜ਼ੀ ਕਰਾ ਲਾ ਹਨਾ। 72,000 ਦੀ ਵੱਛੀ ਦੇਣੀ ਆ ਬਾਈ ਅੱਜ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 72,000 ਦੀ ਵਹਿੜ ਆ ਬਾਈ ਕਹਿੰਦਾ ਦੇ ਦਿਆਂਗੇ।
ਜਿਹੜਾ ਮਰਜ਼ੀ।
ਰਾਜੀ ਆ, ਕੱਦ ਵਿੱਡ ਚੰਗਾ, ਅਡਰ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਤੇ ਚਵਾਈ ਚੁਈ ਬਾਈ ਕਹਿੰਦਾ ਨੰਬਰ 1
ਬਹੁਤ ਚੰਗਾ ਨਾੜਾਂ ਮੈਂ ਇੱਕ ਨੰਬਰ, ਬੰਦੇ ਦੀ ਰੂਹ ਖੁਸ਼ ਹੋਊਗੀ। ਠੀਕ ਹੈ ਨਾ ਗੱਲ, ਇਹ ਗੱਲ ਨਹੀਂ ਹੋਊਗੀ ਵੀ ਕਹਾਂਗੇ ਕੁਛ ਤੇ ਨਿਕਲੂਗਾ ਕੁਛ।
ਠੀਕ ਆ।
ਇੰਨਾ ਕੁ ਅੰਦਾਜ਼ਾ ਮਾਰ ਲੈ ਵੀ ਕਿੱਡਾ ਕੱਦ ਹੋਊਗਾ।
ਹਾਂਜੀ।
ਕੱਦ ਦਾ ਅੰਦਾਜ਼ਾ ਕੱਦਾਵਰ ਵਹਿੜਾਂ ਬਈ ਯਾਰ।
ਸਹੀ ਗੱਲ ਆ ਬਾਈ।
ਹੁਣ ਵਹਿੜ ਨੇ ਸਵੈਲਿੰਗ ਸਵੂਲਿੰਗ ਪਾਉਣੀ ਸ਼ੁਰੂ ਕੀਤੀ ਆ।
ਹਜੇ ਇੱਕ ਦੋ ਦਿਨ ਵੱਛੀ ਕੱਢ ਜੂਗੀ।
ਕੱਢ ਜੂਗੀ।
ਲੜ ਲੜ ਸੂਗੀ ਬਾਈ, ਪੋਲੇ ਪੈਰ ਨਹੀਂ ਸੂਗੀ।
ਸਹੀ ਗੱਲ। 2 ਨੰਬਰ ਬੈੜ ਕਿਹੜਾ ਸੂਆ ਬਾਈ?
ਰੀਨਲ ਦੂਜਾ ਸੂਆ ਬਾਈ ਇਹਦਾ। ਮੂੰਹਾਂ ਚ ਮੂੰਹੋਂ ਮੇਰੇ ਹਿਸਾਬ ਨਾਲ ਪਤਾ ਨਹੀਂ ਚੌਗੀ ਪਤਾ ਨਹੀਂ ਛਿੱਗੀ, ਮੈਂ ਦੰਦੀ ਤੇ ਪੱਟੀ ਨਹੀਂ।
ਠੀਕ ਹੈ।
ਪਰ ਮੈਨੂੰ ਇੰਨਾ ਕੁ ਪਤਾ ਵੀ ਇਹ ਦੰਦਾਂ 'ਚ ਹੀ ਹੋਊਗੀ ਬਾਈ। ਦਿਨ ਇਹਦੇ 23 ਤਰੀਕ ਨੂੰ ਪੂਰੇ ਆ।
23 ਤਰੀਕ ਨੂੰ ਦਿਨ
ਅੱਜ ਪੂਰੇ 5 ਦਿਨ ਬਾਕੀ ਆ ਗਏ।
ਆਰਡਰ ਚੰਗਾ ਨਾ, ਨਾੜਾ ਨੂੜਾ ਬਹੁਤ ਚੰਗਾ।
ਬੋਰੇ ਬੰਨ ਦਿੰਦੇ ਆ ਬਾਈ ਲੇਵੇ ਵਾਲੇ, ਆਹ ਵੇਖ ਲੈ, ਇੱਕ ਨੰਬਰ ਆ ਬਾਈ ਯਾਰ।
ਕਿਆ ਬਾਤ। ਥਣ ਬੜਾ ਕਮਾਲ ਆ ਯਾਰ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾ ਦੇਖੋ ਬਾਈ, ਬਰੀਕੀ ਬਰੂਕੀ ਚ ਬਹੁਤ ਆ ਵੈੜ।
ਢਿੱਲਾ ਢੁੱਲਾ ਇੱਕ ਨੰਬਰ ਆ, ਜਾਨ ਪ੍ਰਾਣ ਬਹੁਤ ਆ।
ਸਹੀ ਗੱਲ ਆ।
ਫੇਸ ਕੁਆਲਿਟੀ ਵੱਛੀ ਦੇ ਦੀ ਬਹੁਤ ਪਿਆਰੀ ਆ।
ਫੇਸ ਬੜਾ ਚੰਗਾ ਨਾ।
ਗਰਮੀ 'ਚ ਚੱਲਣ ਵਾਲੇ ਸੌਦੇ ਹੈਗੇ, ਜਿਹੜੀ ਬੰਦਾ ਮਰਜ਼ੀ ਗਾਂ ਲੈ ਜੇ, ਘੰਟਾ ਬੰਦਾ ਧੁੱਪੇ ਗਾਂ ਬੰਨਦੇ ਧੌਂਸਦੀ ਨਹੀਂ ਵੀਰੇ। ਠੀਕ ਹੈ ਨਾ ਗੱਲ ਕਹੂੰਗੀ, ਗਰਮੀ ਚੱਲਣ ਵਾਲਾ ਬਾਹਲੀ ਪਿਓਰ ਹੁਣ ਘੱਟ ਲੈਂਦੇ ਥੋੜੀ ਜਿਹੀ ਬਾਈ ਯਾਰ, ਗਰਮੀ ਗੁਰਮੀ ਜ਼ਿਆਦਾ ਆ ਗਈ।
ਸਹੀ ਗੱਲ ਆ ਬਾਈ।
ਠੀਕ ਹੈ ਨਾ, ਠੰਡੀ ਸੀਲ, ਚਾਰੂ ਚੂਰੂ ਬਹੁਤ ਆ ਬੈੜ, ਕੋਈ ਮਰਜ਼ੀ ਪਾ ਦੇ ਐ, ਜਿਹੜਾ ਪਸ਼ੂ ਚਾਰੂ ਹੋਊਗਾ ਬਾਈ ਉਹੀ ਦੁੱਧ ਦੇਊਗਾ।
ਠੀਕ ਆ। ਉਹੀ ਦੁੱਧ ਦੇਊਗਾ।
ਹਾਂ, 20 ਕਿਲੋ ਦੁੱਧ ਵੀਰੇ ਬੜੇ ਆਰਾਮ ਨਾਲ ਇਹਨੇ ਪਾ ਦੇਣਾ।
ਠੀਕ ਆ ਬਾਈ।
ਠੀਕ ਹੈ ਨਾ, ਹਜੇ 5 ਦਿਨ ਲੈ ਜਾਊਗਾ।
ਫੇਸ ਠੀਕ ਆ, ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ ਬਈ। ਆਰਡਰ ਕਮਾਲ ਦਾ, ਢਿੱਲਾਂ ਦੱਸਦੀਆਂ, ਆਰਡਰ ਇੰਨਾ ਹੀ ਹੋਰ ਬਣਾ ਲੈਣਾ। ਕਿਉਂ ਹਜੇ ਬਾਈ ਕੱਚੀ ਰੱਖਦਾ ਜੀ।
ਬਹੁਤ ਇਹਨਾਂ ਬਣਾਊ ਬਾਈ ਯਾਰ, ਹਜੇ ਬੈਠ ਦਾ ਸੂਣ ਸਾਣ ਦਾ ਕੋਈ ਦੁੱਖੜਾ ਹੀ ਨਹੀਂ, ਹਜੇ ਕੋਈ ਪੁੜਾ ਨਹੀਂ, ਕੋਈ ਬੇਕ ਬਾਈ, ਤਾਂ ਤੋਂ ਪੱਧਰ ਪਈ ਆ। ਤਿੰਨਾਂ ਵੈੜਾਂ ਦੇ ਵਿੱਚੋਂ ਪੈਰਾਂ ਦੀਆਂ ਸ਼ੁੱਧ ਹੋਣਗੀਆਂ, ਕੋਈ ਢੂਈ ਨਹੀਂ ਚੱਕਦੀ ਹੋਊਗੀ, ਕਿਸੇ ਚੀਜ਼ ਦੇ ਅਗਲੇ ਨੂੰ ਪਰੇਸ਼ਾਨੀ ਨਾ ਹੋਊਗੀ ਬਾਈ ਯਾਰ।
ਠੀਕ ਆ, ਥਣ ਬੜਾ ਕਮਾਲ ਆ ਹਨਾ।
ਹਾਂ, ਇੱਕ ਨੰਬਰ ਥਣ ਹੋਊਗਾ ਬਾਈ ਬੈੜ ਦਾ। ਠੀਕ ਹੈ ਨਾ ਗੱਲ,
ਠੀਕ ਆ।
ਬਾਹਲੀ ਛੋਟੀ ਨਹੀਂ, ਬਾਹਲੀ ਵੱਡੀ ਨਹੀਂ, ਠੀਕ ਆ, ਘਰੇ ਰੱਖਣ ਵਾਲਾ ਸੌਦਾ ਹੈਗਾ ਬੰਦਾ।
ਮੀਡੀਅਮ ਕੱਦ ਆ।
ਹਾਂ, ਮੀਡੀਅਮ ਸਾਈਜ਼ ਆ ਬਾਈ। ਉਹ ਇੱਥੇ ਸਾਨੂੰ ਆਇਆ ਹੁੰਦਾ ਯਾਰ, ਇੱਥੇ ਆ ਕੇ ਅਗਲਾ ਮੁੜੇ ਯਾਰ, ਸਾਡਾ ਵੀ ਮਨੇ ਪਰੇਸ਼ਾਨ ਹੁੰਦਾ ਯਾਰ।
ਸਹੀ ਗੱਲ ਆ।
ਹਾਂ,
ਤੇ ਕੀ ਮੁੱਲ ਆ ਭਰਾ ਦਾ?
ਮੁੱਲ ਡਾਕਟਰ ਅੱਜ ਦਾ ਇਹਦਾ ਵੀ ਆਇਆ 5-4 ਦਿਨ ਲੈ ਜੂਗੀ, ਅੱਜ ਮੁੱਲ ਕਰਾਉਣ ਜਿਹੜਾ ਮਰਜ਼ੀ ਕਰਾ ਲਾ, ਅੱਜ 65,000 ਦੀ ਵੈੜ ਦੇ ਦਾਂਗੇ ਬਾਈ।
ਠੀਕ ਆ ਬਾਈ।
ਖੜਨੀ ਖੁੜਨੀ ਬੜੀ ਚੰਗੀ ਹੈ ਵੱਛੀ ਦੀ, ਜਿਵੇਂ ਮਰਜ਼ੀ ਤੁਰੀ ਫਿਰੇ ਨਹੀਂ ਹੋਊਗੀ, ਓਕੇ ਰਿਪੋਰਟਾਂ ਹੋਣਗੀਆਂ।
65,000 ਦੀ ਬਾਈ ਕਹਿੰਦਾ ਬੈੜ ਆ ਜਿਹੜੀ ਅੱਜ ਦੀ ਘੜੀ ਦੇ ਦਾਂਗੇ।
ਹਜੇ ਬੈਠ ਨੇ ਬਾਈ, ਬੋਰੇ ਬੰਨ ਦਿੰਦੇ ਲੇਵੇ ਵਾਲੇ ਜਿੱਦਣ ਸੂਗੀ।
ਮੈਂ ਕਹਿੰਦਾ ਕਮਾਲ ਦਾ ਲੇਵਾ ਤਿਆਰ ਕਰੋ, ਜਿਹੜੇ ਹਿਸਾਬ ਨਾਲ ਢਿੱਲਾਂ ਦੱਸਦੀਆਂ ਨਾ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਬਈ, ਸਾਰੀਆਂ ਬਲ ਢਿੱਲਾਂ ਕੱਢੋ।
ਹਜੇ ਸੂਣ ਵਾਲਾ ਇਰਾਦਾ ਹੀ ਕੋਈ ਨਹੀਂ ਬਾਈ ਬੈਠ ਦਾ।
ਸਹੀ ਆ।
65,000 ਦੀ ਵੈੜ ਦੇ ਦਾਂਗੇ ਅੱਜ ਵੀਰੇ ਯਾਰ।
ਠੀਕ ਆ ਬਾਈ, ਮੁੱਲ ਜਾਇਜ਼ ਆ 65,000 ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਅੱਗੇ ਭਰਾ ਨਗੀਨਾ ਟੌਪ ਜਰਸੀ।
ਇਹ ਬਾਈ ਜਰਸੀ ਆ ਪੰਜਾਬ ਵਾਲੀ, ਪਿਓਰ ਪੰਜਾਬ ਵਾਲੀ, ਇਹ ਹਿਮਾਚਲ ਜਿਹੜਾ ਮਾਲ ਨਹੀਂਗਾ। ਗਾਂਜਾਂ ਬਾਈ ਜਰਸੀਆਂ ਲੈਣ ਨੂੰ ਤਾਂ 30-35 ਹਜ਼ਾਰ ਦੀਆਂ ਵੀ ਜਾਣਗੀਆਂ।
ਠੀਕ ਆ।
ਠੀਕ ਆ ਨਾ ਗੱਲ ਆ, ਅਗਲੇ ਨੂੰ ਐ ਹੁੰਦਾ ਪਤਾ ਨਹੀਂ ਕੀ ਹੈ ਕੀ ਨਹੀਂ। ਬਾਈ ਪਿਓਰ ਪੰਜਾਬ ਵਾਲੀ ਆ, ਲੈਂਥ ਬਹੁਤ ਵੱਡੀ ਆ ਵੈੜ ਦੀ, ਲੰਬਾਈ ਚੜਾਈ ਤਾਂ ਠੀਕ ਆ, ਸਰੀਰ ਦੀ ਫਿਟਨੈਸ, ਫੇਸ ਕੁਆਲਿਟੀ ਵੱਛੀ ਦੀ, ਆਰਡਰ ਦੀਆਂ ਨਾੜਾਂ ਨੂੜਾਂ ਇੱਕ ਨੰਬਰ ਹੋਣਗੀਆਂ।
ਸਹੀ ਗੱਲ ਆ। ਠੀਕ ਆ।
ਮਾੜੀ ਜਿਹੀ ਮਤਲਬ ਝੁੰਗੀ ਹੈਗੀ, ਆਪਾਂ ਝੁੰਗੀ ਕਹਿ ਦਿੰਦੇ ਆ, ਮਾੜੇ ਮਾੜੇ ਸਿੰਗ ਜ਼ਰੂਰ ਆ, ਪਰ ਇਹਦੇ ਨਾਲ ਸ਼ੂਟ ਕਰਦੇ ਆ ਬਾਈ।
ਸਿੰਘਾਂ ਤੋਂ ਹਾਂ ਸ਼ੂਟ ਕਰਦੇ ਆ। ਸਹੀ ਆ,
ਫੇਸ ਕੁਆਲਿਟੀ ਵੱਛੀ ਦੀ, ਬਿਊਟੀ ਬਾਟੀ ਬਹੁਤ ਚੰਗੀ ਆ, ਇੱਕ ਨੰਬਰ ਹੋਊਗੀ ਬਾਈ, ਪੂਰੀ ਫਿਟਨੈਸ ਹੋਊ ਵੱਛੀ ਦੀ।
ਸਹੀ ਗੱਲ ਆ ਬਾਈ।
ਠੀਕ ਹੈ ਨਾ, ਠੰਡੀ ਸੀਲ ਸਲਾਗ ਬਥੇਰੀ ਆ, ਥੋੜੀ ਕੈਮਰੇ ਤੋਂ ਚੱਕਦੀ।
ਕੋਈ ਚੱਕਰ ਨਹੀਂ ਬਾਈ, ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਸਾਫ।
22 ਤਰੀਕ ਨੂੰ ਇਹਦੇ ਦਿਨ ਫਿਕਸ ਬਾਈ, 22 ਤਰੀਕ ਨੂੰ ਪੂਰੇ ਹੁੰਦੇ ਆ।
ਓਕੇ।
ਠੀਕ ਹੈ ਨਾ ਗੱਲ, ਇੱਕ ਦੋ ਦਿਨ ਵੱਧ ਲੈ ਜੇ ਘੱਟ ਲੈ ਜੇ, ਕੁਛ ਕਹਿ ਨਹੀਂ ਸਕਦੇ। ਐ ਵੀ ਸੂਪੂਗੀ ਤਾਂ ਵੀ ਕੋਈ ਚੱਕਰ ਨਹੀਂ, ਬਣੀ ਬਹੁਤ ਆ ਯਾਰ।
ਬਣੀ ਬਹੁਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂ, ਬੰਨ ਵਾਲੇ ਤਾਂ ਦੁੱਖੜੇ ਮਕਾਏ ਪਏ ਆ, ਬਰੀਕ ਬਹੁਤ ਆ ਬੈੜ। ਹਾਂ, ਬਰੀਕੀ ਬਰੂਕੀ ਵਹਿੜ ਦੀ ਬਹੁਤ ਆ ਗਈ।
ਸਹੀ ਗੱਲ ਆ ਬਾਈ।
ਠੀਕ ਆ ਨਾ ਗੱਲ? ਠੰਡੀ ਸੀਲ ਸਲੱਗ ਬਹੁਤ ਆ। ਘਰ ਜੰਮ ਵਹਿੜ ਆ, ਆਪਾਂ ਆਪਦੇ ਆਪਦੇ ਮਤਲਬ ਖਾਸ ਬੰਦਿਆਂ ਤੋਂ ਵਹਿੜ ਲਈ ਆ।
ਸਹੀ ਗੱਲ ਆ ਬਾਈ।
ਜਿਹਨੇ ਬਾਈ ਜਰਸੀ ਵਹਿੜ ਘਰੇ ਰੱਖਣੀ ਆ।
ਫੇਸ ਬੜਾ ਪਿਆਰਾ।
ਠੀਕ ਆ, ਪਿਓਰ ਪੰਜਾਬ ਵਾਲੀ ਵੱਛੀ ਹੈਗੀ।
ਠੀਕ ਹੈ ਬਾਈ।
ਹਾਂ।
ਫੇਸ ਦੇਖੋ ਬਾਈ, ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਨਾੜਾ ਨੂੜਾ।
ਫੇਸ ਦੀ ਬਾਈ ਬਿਊਟੀ, ਲੇਵੇ ਦੀ ਸ਼ਾਈਨਿੰਗ ਹਨਾ, ਤਾਂ ਤੋਂ ਸਰੀਰ ਸਰੂਰ ਦੀ ਬਣਤਰ।
ਸਹੀ ਗੱਲ ਆ।
ਢੂਈ ਨਹੀਂ ਚੱਕੂਗੀ। ਸਾਰਾ ਲੈਡ ਸਕੋਰ ਵੱਛੀ ਦਾ ਇੱਕ ਨੰਬਰ ਹੋਊਗਾ।
ਇੱਕ ਨੰਬਰ ਹੋਊਗਾ।
ਹਜੇ ਪਲਾਈ ਪਲੂਈ ਵਹਿੜ ਦੀ ਬਹੁਤ ਪਈ ਹੈਗੀ। ਐਨ ਬਾਈ ਫੁੱਲ ਤਿਆਰ ਹੋ ਕੇ ਵਹਿੜ ਸੂਗੀ, ਖਾਣ ਪੀਣ ਨੂੰ ਜੋ ਮਰਜ਼ੀ ਪਾ ਦੇ, ਲੱਕੜਾਂ ਪਾ ਦੇ ਯਾਰ ਭਲਾਂ ਦੀ।
ਠੀਕ ਆ ਬਾਈ। ਤੇ ਕੀ ਕੀ ਮੁੱਲ ਆ ਭਰਾ ਇਹਦਾ ਫਿਰ?
ਠੀਕ ਆ ਗੱਲ? ਡਾਕਟਰ, ਮੁੱਲ ਕਰਾਉਣ ਨੂੰ ਬਾਈ ਜਿਹੜਾ ਮਰਜ਼ੀ ਕਰਾ ਲਾ। ਜਿੱਦਣ ਵੱਛੀ ਸੂੰਦੀ ਆ, ਉਦਣ ਦਾ ਮੁੱਲ ਹੋਰ ਕਰਾਂਗੇ।
ਠੀਕ ਆ।
ਅੱਜ ਵੱਛੀ ਦਾ ਜਮਾਂ ਜੈਸ ਨੋ ਵਾਲਾ ਰੇਟ 75,000 ਰੁਪਈਆ।
ਠੀਕ ਆ, ਮਾਣ ਤਾਣ ਹੋ ਜੂ?
ਮਾਣ ਤਾਣ ਬਾਈ ਜ਼ਰੂਰ ਕਰਾਂਗੇ। ਜੇ ਕੋਈ ਬੰਦਾ ਦੋ ਗਾਈਆਂ ਲੈਂਦਾ, ਜੋੜਾ ਲੈਂਦਾ, 100 ਜਿਹੜਾ ਮਾਣ ਤਾਣ ਕਰਨਾ ਉਹ ਵੱਖਰਾ ਬਾਈ। 100 ਕਿਲੋਮੀਟਰ ਤੱਕ ਦਾ ਕਿਰਾਇਆ ਵੱਛੀ ਦਾ ਫ੍ਰੀ ਦੇਵਾਂਗੇ।
ਫ੍ਰੀ ਹੋ ਠੀਕ ਆ ਬਾਈ।
100 ਕਿਲੋਮੀਟਰ ਤੱਕ ਦਾ ਕਿਰਾਇਆ, ਉਹ ਜਿਹੜਾ ਦੋ ਲਊਗਾ, ਕੱਲੀ ਦਾ ਨਹੀਂ ਵੀਰੇ।
ਓਕੇ ਬਾਈ।
ਹਾਂ।
ਫੇਸ ਬੜਾ ਚੰਗਾ, ਥਣ ਲੇਵਾ ਬਾਈ ਬੜਾ ਕਮਾਲ ਦਾ।
ਬਹੁਤ ਚੰਗਾ ਬਾਈ ਯਾਰ, ਜਿੰਨਾ ਮੂਹਰੇ ਹੈ ਨਾ ਉਨਾ ਹੀ ਮਗਰ ਆ ਵਹਿੜ ਦੇ।
ਸਹੀ ਗੱਲ ਆ ਬਾਈ।
ਹਾਂ, ਥੋੜੀ ਜਿਹੀ ਕੈਮਰੇ ਕੂਮਰੇ ਤੋਂ ਭਲਾ ਦੀ ਚੱਕ ਜੇ, ਇਹ ਜਿਹਾ ਕੋਈ ਚੱਕਰ ਨਹੀਂ ਕੋਈ ਮਾਰ ਕੱਲ੍ਹ ਨੂੰ ਬੰਦਾ ਕਹਦੇ ਬਾਈ ਸਿੰਗ ਆ, ਪਤਾ ਨਹੀਂ ਮਾਰੂਗੀ, ਇਹ ਜਿਹਾ ਕੋਈ ਚੱਕਰ ਨਹੀਂਗਾ।
ਢਿੱਲਾਂ ਢੁੱਲਾਂ ਬਹੁਤ ਪਈਆਂ ਯਾਰ।
ਜਿਵੇਂ ਮਰਜ਼ੀ ਹੱਥ ਉੱਥ ਮਾਰੀ ਚੱਲ, ਕੋਈ ਡਿੱਕਾ ਹੀ ਨਹੀਂ।
ਠੀਕ ਆ ਸਹੀ ਗੱਲ ਆ ਬਾਈ।
ਉਸ ਵੱਛੀ ਦਾ ਬਹੁਤ ਪਿਆਰਾ ਗਾ। ਇੱਕ ਨੰਬਰ ਹੋਊਗਾ। ਕੋਈ ਡਿੱਕਾ ਨਹੀਂ ਇਹ ਜਿਹਾ ਸਿੰਗਾਂ ਸੁੰਗਾਂ ਦਾ ਤੈਨੂੰ।
ਵਹਿੜ ਇਹ ਵੀ ਚੰਗੀ ਆ ਚੱਲਣ ਲਈ ਬਾਈ, ਮੁੱਲ ਜਾਇਜ਼ ਆ ਤੇ ਤਿਆਰੀ ਆ ਵਹਿੜ ਵੀ ਬਹੁਤ ਚੰਗੀ ਆ, ਲੇਵਾ ਲੂਵਾ ਕਮਾਲ ਦਾ, ਕੱਦ ਵਹਿੜ ਚੰਗਾ, ਰੰਗ ਰੂਪ ਚੰਗਾ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।